ਸਤਿਗੁਰੂ ਨੇ ਬਾਣੀ ਵਿੱਚ ਬੇਅੰਤ ਇਸ ਤਰ੍ਹਾਂ ਦੇ ਬਚਨ ਕੀਤੇ ਨੇ। ਸਤਿਗੁਰੂ ਕਹਿੰਦੇ ਨੇ, ਕਹਿੰਦੇ ਐ ਬੰਦਿਆ, ਤੇਰੀਆਂ ਜਿੰਨੀਆਂ ਵੀ ਸਿਆਣਪਾਂ ਹੋਣ, ਇਹ ਸਿਆਣਪਾਂ ਇੱਥੇ ਹੀ ਰਹਿ ਜਾਣੀਆਂ ਨੇ, ਅੱਗੇ ਨਹੀਂ ਚੱਲਣੀਆਂ। ਇੱਥੇ ਸਿਆਣਪਾਂ ਕਰ ਕਰਕੇ ਲੋਕਾਂ ਨੂੰ ਭਰਮਾ ਸਕਦਾ, ਲੋਕਾਂ ਨੂੰ ਠੱਗ ਸਕਦਾ ਹੈ, ਪਰ ਪਰਮਾਤਮਾ ਦੀ ਦਰਗਾਹ ਦੇ ਵਿੱਚ ਇਹ ਸਿਆਣਪਾਂ ਨਹੀਂ ਚੱਲਦੀਆਂ। ਨਾ ਗੁਰੂ ਦੇ ਦਰ ਤੇ ਕੋਈ ਸਿਆਣਪ ਚੱਲਦੀ ਹੁੰਦੀ ਹੈ, ਸਭ ਇੱਥੇ ਹੀ ਰਹਿ ਜਾਂਦੀਆਂ ਨੇ। ਸਹਸ ਸਿਆਣਪਾ ਲਖ ਹੋਹਿ ਤਾਂ ਇਕ ਨਾ ਚੱਲੈ ਨਾਲ। ਕਹਿੰਦੇ ਭਾਵੇਂ ਜਿੰਨੀਆਂ ਵੀ ਤੇਰੀਆਂ ਹਜ਼ਾਰਾਂ ਸਿਆਣਪਾਂ ਨੇ, ਇਹਨਾਂ ਸਿਆਣਪਾਂ ਨੇ ਇੱਥੇ ਹੀ ਰਹਿ ਜਾਣਾ, ਅੱਗੇ ਨਹੀਂ ਜਾਣਾ। ਗੁਰੂ ਅੰਦਰ ਦੀ ਜਾਣਦਾ ਹੈ, ਰੱਬ ਵੀ ਸਾਡੇ ਅੰਦਰ ਦੀ ਜਾਣਦਾ ਹੈ। ਗੁਰੂ ਤੇ ਰੱਬ ਇੱਕ ਨੇ। ਸਾਡੇ ਅੰਦਰ ਨੂੰ ਜਾਣਦੇ ਨੇ ਕਿ ਤੇਰੇ ਅੰਦਰ ਕੀ ਵਰਤ ਰਿਹਾ ਹੈ, ਕਿਸ ਤਰ੍ਹਾਂ ਵਰਤ ਰਿਹਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਇਹ ਹਰ ਇੱਕ ਹਿਰਦੇ ਦੀ ਜਾਣਦਾ ਹੈ, ਹਰ ਇੱਕ ਹਿਰਦੇ ਦਾ ਪਤਾ ਹੈ ਕਿ ਹਰ ਇੱਕ ਹਿਰਦੇ ਵਿੱਚ ਕੀ ਵਾਪਰ ਰਿਹਾ ਹੈ। ਉੱਪਰੋਂ ਕਿਸ ਤਰ੍ਹਾਂ ਦੀ ਭਾਵਨਾ ਲੈ ਕੇ ਆਇਆ ਤੇ ਅੰਦਰ ਕਿਸ ਤਰ੍ਹਾਂ ਦੀ ਬਿਰਤੀ ਹੈ, ਗੁਰੂ ਜਾਣਦਾ ਹੈ। ਇਸ ਕਰਕੇ ਗੁਰੂ ਦੇ ਅੱਗੇ ਸਿਆਣਪ ਨਹੀਂ ਚੱਲਦੀ ਹੁੰਦੀ, ਗੁਰੂ ਦੇ ਅੱਗੇ ਚਤੁਰਾਈ ਨਹੀਂ ਚੱਲਦੀ ਹੁੰਦੀ। ਰੱਬ ਨੂੰ ਕਿਸੇ ਨੇ ਸਿਆਣਪ ਨਾਲ ਨਹੀਂ ਪਾਇਆ, ਰੱਬ ਨੂੰ ਕਿਸੇ ਨੇ ਚਤੁਰਾਈ ਨਾਲ ਨਹੀਂ ਪਾਇਆ। ਸਤਿਗੁਰੂ ਗੁਰੂ ਅਮਰਦਾਸ ਜੀ ਦਾ ਰੋਜ਼ਾਨਾ ਦਾ ਬਚਨ ਹੈ ਕਿ ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ। ਸਤਿਗੁਰੂ ਕਹਿੰਦੇ ਚਤੁਰਾਈਆਂ ਨਾਲ ਕਦੇ ਕਿਸੇ ਨੇ ਨਹੀਂ ਪਾਇਆ। ਉਹ ਤਾਂ ਮਿਲਦਾ ਹੈ ਭੋਲੇ ਭਾਏ ਮਿਲੇ ਰਘੁਰਾਇਆ, ਉਹ ਤਾਂ ਭੋਲੇ ਭਾਵ 'ਚ ਮਿਲਦਾ ਹੁੰਦਾ ਹੈ, ਚਤੁਰਾਈਆਂ ਨਾਲ ਨਹੀਂ ਮਿਲਦਾ ਹੁੰਦਾ। ਸਤਿਗੁਰੂ ਕਹਿੰਦੇ ਚਤੁਰਾਈ ਨਾ ਚਤੁਰਭੁਜ ਪਾਈਐ, ਕਿ ਜੇ ਕੋਈ ਬੰਦਾ ਚਤੁਰਾਈਆਂ ਨਾਲ ਕਹੇ ਕਿ ਮੈਂ ਪਾ ਲਾਂਗਾ ਕੁਝ, ਮਹਾਰਾਜ ਕਹਿੰਦੇ ਨਹੀਂ, ਇਸ ਤਰ੍ਹਾਂ ਨਹੀਂ। ਤੂੰ ਉਹਦੇ ਪ੍ਰਤੀ ਭਾਵਨਾ ਰੱਖ, ਸ਼ਰਧਾ ਬਣਾ, ਅੰਦਰ ਦਾ ਜਿਹੜਾ ਭੋਲਾਪਣ ਹੈ ਨਾ ਉਹ ਰੱਖ, ਅੰਦਰੋਂ ਚਤੁਰਾਈਆਂ ਖਤਮ ਕਰ ਦੇ। ਬਾਹਰੋਂ ਤੂੰ ਜਿਹੜੀਆਂ ਚਤੁਰਾਈਆਂ ਕਰ ਕਰ ਲੋਕਾਂ ਨੂੰ ਠੱਗਦਾ ਹੈ, ਲੋਕਾਂ ਨੂੰ ਠੱਗ ਸਕਦਾ ਹੈ, ਪਰ ਗੁਰੂ ਨੂੰ ਨਹੀਂ ਤੇ ਰੱਬ ਨੂੰ ਵੀ ਨਹੀਂ ਠੱਗ ਸਕਦਾ। ਜਿਹੜਾ ਬੰਦਾ ਅਸਲ ਵਿੱਚ ਚਤੁਰਾਈ ਕਰਕੇ ਦੂਜੇ ਨੂੰ ਠੱਗਣ ਦਾ ਯਤਨ ਕਰਦਾ, ਆਪ ਹੀ ਠੱਗਿਆ ਜਾਂਦਾ ਹੈ। ਉਹਦਾ ਸੁਭਾਅ ਦੀ ਬਿਰਤੀ ਇਸ ਤਰ੍ਹਾਂ ਦੀ ਬਣ ਜਾਂਦੀ, ਉਹਦੇ ਜੀਵਨ ਵਿੱਚੋਂ ਹੌਲੀ ਹੌਲੀ ਚੰਗੇ ਗੁਣ ਸਮਾਪਤ ਹੋਣੇ ਆਰੰਭ ਹੋ ਜਾਂਦੇ ਨੇ, ਉਹਦੇ ਅੰਦਰ ਚੰਗੇ ਗੁਣ ਨਹੀਂ ਰਹਿੰਦੇ। ਉਹ ਮਾਇਆ ਵਿੱਚ ਖੁਦ ਹੀ ਠੱਗਿਆ ਜਾਂਦਾ, ਮਾਇਆ ਉਹਨੂੰ ਠੱਗ ਲੈਂਦੀ। ਜਿਹੜਾ ਬੰਦਾ ਦੂਜਿਆਂ ਨੂੰ ਠੱਗਣ ਦਾ ਯਤਨ ਕਰਦਾ ਹੈ ਨਾ, ਅਸਲ ਵਿੱਚ ਖੁਦ ਹੀ ਉਹ ਮਾਇਆ ਦੇ ਹੱਥੋਂ ਠੱਗਿਆ ਗਿਆ। ਇਹ ਮਾਇਆ ਠੱਗਦੀ ਉਹਨੂੰ ਕਈ ਰੂਪਾਂ ਦੇ ਵਿੱਚ ਹੈ। ਮਹਾਰਾਜ ਕਹਿੰਦੇ ਕਬੀਰ ਮਾਇਆ ਚੋਟਤੀ ਮੁਸ ਮੁਸ ਲਾਵੈ ਹਾਟ, ਏਕ ਕਬੀਰਾ ਨਾਮ ਸੇ ਜਿਨ ਕੀਨੀ ਬਾਰਹਿ ਬਾਟ। ਕਹਿੰਦੇ ਉਹੀ ਬਚਦਾ ਜਿਹੜੇ ਦਾ ਟੁਕੜਾ ਟੁਕੜਾ ਕਰ ਦਿੰਦਾ ਹੈ। ਨਹੀਂ, ਮਾਇਆ ਸਭ ਨੂੰ ਠੱਗ ਲੈਂਦੀ ਹੈ। ਇਹ ਚਤੁਰਾਈ ਗੁਰੂ ਦੇ ਅੱਗੇ ਨਹੀਂ ਚੱਲਦੀ।
ਪਰਮਾਤਮਾ ਦੇ ਅੱਗੇ ਨਹੀਂ ਚੱਲ ਸਕਦਾ। ਇਹ ਸਿਆਣਪਾਂ ਇੱਥੇ ਹੀ ਰਹਿ ਜਾਣੀਆਂ ਨੇ, ਚਤੁਰਾਈਆਂ ਇੱਥੇ ਹੀ ਰਹਿ ਜਾਣੀਆਂ ਨੇ। ਅੰਦਰ ਦੀ ਭਾਵਨਾ ਬਣਾ, ਮਹਾਰਾਜ ਕਹਿੰਦੇ ਅੰਦਰ ਦੀ ਭਾਵਨਾ ਬਣਾ ਕੇ ਉਹਦਾ ਨਾਮ ਜਪ, ਗੁਰੂ ਦੇ ਅੱਗੇ ਜੋਦੜੀ ਕਰਿਆ ਕਰ, ਅੰਦਰ ਦੀ ਭਾਵਨਾ ਬਣਾ ਕੇ ਆਪਣੀਆਂ ਸਿਆਣਪਾਂ ਬਾਹਰ ਰੱਖ ਕੇ ਆਇਆ ਕਰ। ਮਹਾਰਾਜ ਕਹਿੰਦੇ ਜਦੋਂ ਤੂੰ ਮਿਲਣ ਜਾਂਦਾ ਨਾ, ਕੋਈ ਵੀ ਸਿਆਣਪ ਨਾਲ ਨਾ ਲਿਆਇਆ ਕਰ। ਕਬੀਰ ਸਾਧੂ ਕੋ ਮਿਲਨੇ ਜਾਈਐ, ਸਾਥ ਨਾ ਲੀਜੈ ਕੋਏ, ਪਾਛੇ ਪਾਉ ਨਾ ਦੀਜੀਐ, ਆਗੇ ਹੋਏ ਸੋ ਹੋਏ। ਕਹਿੰਦੇ ਜਦੋਂ ਗੁਰੂ ਨੂੰ ਮਿਲਣਾ ਨਾ, ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਨਾਲ ਨਾ ਲੈ ਕੇ ਆਇਆ ਕਰ, ਬਾਹਰ ਛੱਡ ਆਇਆ ਕਰ ਇਹਨਾਂ ਨੂੰ। ਇੱਥੇ ਤਾਂ ਭੋਲੇ ਭਾਵ ਸਭ ਕੁਝ ਪਾ ਲੈਂਦੇ, ਜਿਹਦੇ ਅੰਦਰ ਭਾਵਨਾ ਹੋਵੇ, ਭੋਲਾ ਭਾਵ ਹੋਵੇ ਨਾ, ਉਹ ਗੁਰੂ ਕੋਲੋਂ ਸਭ ਕੁਝ ਪਾ ਲੈਂਦਾ ਹੁੰਦਾ ਹੈ। ਭੋਲਾ ਭਾਵ ਹੋਰ ਵਿਸ਼ਾ ਜੀ, ਅਗਿਆਨਤਾ ਹੋਰ ਵਿਸ਼ਾ, ਦੋਨੋਂ ਵੱਖੋ ਵੱਖਰੀਆਂ ਗੱਲਾਂ। ਅਗਿਆਨੀ ਕੁਝ ਨਹੀਂ ਪਾ ਸਕਦਾ, ਪਰ ਭੋਲਾ ਭਾਵ ਹੈ ਨਾ, ਅੰਦਰ ਦਾ ਸਭ ਕੁਝ ਪਾ ਲੈਂਦਾ ਹੁੰਦਾ ਹੈ। ਉਹਨੂੰ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਜਿਹਨੇ ਅੰਦਰ ਦੀ ਭਾਵਨਾ ਬਣਾਈ ਨਾ, ਬੱਚਿਆਂ ਵਰਗਾ ਆਪਣਾ ਸੁਭਾਅ, ਭੋਲਾ ਸੁਭਾਅ ਬਣਾ ਲਿਆ ਨਾ ਜਿਹਨੇ, ਉਹਨੇ ਸਭ ਕੁਝ ਪਾ ਲਿਆ। ਧੰਨੇ ਸੇਵਿਆ ਬਾਲ ਬੁੱਧ, ਬੱਚਿਆਂ ਵਰਗੀ ਬੁੱਧ, ਭਾਵ ਭੋਲੇ ਭਾਵ ਵਾਲੀ ਬੁੱਧ। ਉਹਨੂੰ ਸੇਵੇਗਾ ਤੇ ਉਹਨੂੰ ਪਾ ਲਏਗਾ, ਉਹਨੂੰ ਪ੍ਰਾਪਤ ਕਰ ਲਏਗਾ। ਇਹਦੇ ਦਰ ਤੋਂ ਬਹੁਤ ਕੁਝ ਪਾ ਕੇ ਲੈ ਜਾਏਗਾ ਜੀ। ਜਦੋਂ ਅੰਦਰ ਦੀ ਭਾਵਨਾ, ਅੰਦਰ ਦਾ ਭੋਲਾਪਨ ਹੋਏਗਾ, ਤੇਰੀਆਂ ਚਤੁਰਾਈਆਂ ਖਤਮ ਹੋ ਜਾਣਗੀਆਂ, ਮਨ ਦੀ ਚੰਚਲਤਾ ਹੀ ਖਤਮ ਕਰੇਗਾ। ਫੇਰ ਗੁਰੂ ਦੇ ਦਰੋਂ, ਗੁਰੂ ਦੇ ਘਰੋਂ, ਪਰਮਾਤਮਾ ਕੋਲੋਂ ਜੋ ਕੁਝ ਮੰਗਿਆ ਜਾਏਗਾ ਤੈਨੂੰ ਮਿਲ ਜਾਣਾ, ਤੈਨੂੰ ਪ੍ਰਾਪਤ ਹੋ ਜਾਣਾ ਹੈ। ਪਰ ਜੇ ਤੂੰ ਕਹੇ ਕਿ ਚਤੁਰਾਈਆਂ ਨਾਲ, ਸਿਆਣਪਾਂ ਨਾਲ, ਮੈਂ ਆਪਣੀ ਸਮਝ ਦੇ ਨਾਲ, ਤੇ ਇਸ ਤਰ੍ਹਾਂ ਕੁਝ ਵੀ ਨਹੀਂ ਪਾ ਸਕਦਾ। ਮਹਾਰਾਜ ਕਹਿੰਦੇ ਇਸ ਤਰ੍ਹਾਂ ਤੂੰ ਖਾਲੀ ਰਹਿ ਜਾਏਗਾ ਜੀਵ। ਇਸ ਕਰਕੇ ਇਹ ਚਤੁਰਾਈਆਂ, ਇਹ ਚੰਚਲਤਾਈਆਂ, ਇਹ ਛੱਡ, ਸਰਲ ਭਾਵਨਾ ਬਣਾ, ਹਿਰਦੇ ਨੂੰ ਸਿੱਧਾ ਰੱਖ। ਸਰਲ ਭਾਵਨਾ ਜਿਹਨੂੰ ਕਹਿੰਦੇ ਨੇ ਕਿ ਸਰਲ ਭਾਵਨਾ ਰੱਖੇਗਾ, ਜਿਹਨੂੰ ਸ਼ਰਧਾ ਭਾਵਨਾ ਕਹਿੰਦੇ ਆ ਨਾ, ਤੇ ਗੁਰੂ ਦੇ ਦਰ ਤੋਂ ਬਹੁਤ ਕੁਝ ਪਾ ਕੇ ਲੈ ਜਾਏਗਾ। ਚਤੁਰਾਈ ਨਾਲ ਕੁਝ ਨਹੀਂ ਪਾਏਗਾ, ਖਾਲੀ ਰਹਿ ਜਾਏਗਾ ਚਤੁਰਾਈ ਨਾਲ।